ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property. ਤਾਂ ਅੱਜ ਇੱਕ ਲਗਜ਼ਰੀਅਸ ਸੈਗਮੈਂਟ ਲਗਜ਼ਰੀ ਫਲੈਟ 3 BHK ਦਾ 150 ਗਜ ਦੇ ਵਿੱਚ ਬਣਿਆ ਹੋਇਆ ਹੈ। ਏਅਰਪੋਰਟ ਰੋਡ ਦੇ ਬਿਲਕੁਲ ਨਜ਼ਦੀਕ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਸ ਦਾ ਇਹ ਮੇਨ ਐਂਟਰੈਂਸ ਡੋਰ ਔਰ ਸਮਾਰਟ ਇਸ ਦੇ ਵਿੱਚ ਇਹ ਲੌਕ, ਨਾਲ ਹੀ ਇਸ ਦੇ ਵਿੱਚ ਜੋ ਕੈਮਰਾ ਬਾਹਰ ਇੰਸਟਾਲ ਕੀਤਾ ਗਿਆ ਤੇ ਇਸ ਦੇ ਵਿੱਚ ਇਹ ਮੇਨ ਐਂਟਰੈਂਸ ਤੇ ਕੈਮਰਾ ਦਿੱਤਾ ਗਿਆ ਹੈ। ਤੇ ਇਸ ਦੇ ਵਿੱਚ ਕੋਈ ਵੀ ਗੇਟ ਤੇ ਬਾਹਰ ਆਉਂਦਾ ਤਾਂ ਉਸ ਦੇ ਵਿੱਚ ਸਕਰੀਨ ਤੇ ਸਾਰਾ ਇਸ ਦੇ ਵਿੱਚ ਅਗਰ ਤੁਸੀਂ ਡੋਰ ਨਹੀਂ ਖੋਲ੍ਹਣਾ ਤਾਂ ਉਸ ਨਾਲ ਗੱਲਬਾਤ ਕਰ ਸਕਦੇ ਹਾਂ। ਲਿਫਟ ਏਰੀਆ ਜੋ ਇਸ ਦੇ ਵਿੱਚ ਆ ਜਾਂਦਾ ਤਾਂ ਇਸ ਦੇ ਵਿੱਚ ਲਿਫਟ ਵੀ ਇੰਸਟਾਲ ਕਰ ਦਿੱਤੀ ਗਈ ਹੈ ਤੇ ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ, ਇਹ ਲਿਫਟ ਇਸ ਦੇ ਵਿੱਚ ਦਿੱਤੀ ਗਈ ਹੈ ਤੇ ਨਾਲ ਸਟੇਅਰਸ ਵੀ ਇਸ ਦੇ ਵਿੱਚ ਵਾਈਡ ਸਟੇਅਰਸ ਰਹਿਣ ਵਾਲੀਆਂ। ਤਾਂ ਮੇਨ ਇਸ ਦਾ ਐਂਟਰੈਂਸ ਡੋਰ ਤੋਂ ਬਾਅਦ ਅਸੀਂ ਇਧਰ ਲੈਫਟ ਸਾਈਡ ਤੇ ਇਹ ਡਰਾਇੰਗ ਏਰੀਆ, ਜਿਸ ਦੇ ਵਿੱਚ ਸੋਫਾ ਸੈੱਟ ਲੱਗਿਆ, ਫਾਲ ਸੀਲਿੰਗ, UPVC window, ਨਾਲ ਹੀ ਇਸ ਦੇ ਵਿੱਚ ਡਾਈਨਿੰਗ ਟੇਬਲ ਇਸ ਦੇ ਵਿੱਚ 6 ਸੀਟਰ ਲੱਗਾ ਹੋਇਆ ਹੈ। ਤੇ ਇਸ ਦੇ ਨਾਲ ਜੋ ਸਪੇਸ ਬਹੁਤ ਵਧੀਆ ਇਸ ਦੇ ਵਿੱਚ ਡਰਾਇੰਗ ਡਾਈਨਿੰਗ ਏਰੀਆ ਦੀ ਹੈ ਔਰ ਇਸ ਦੇ ਨਾਲ ਫਾਲ ਸੀਲਿੰਗ ਕਿਚਨ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਜੋ ਰੇਡੀਓ FM ਇਸ ਦੇ ਵਿੱਚ ਅਗਰ ਕੰਮ ਕਰਦੇ ਵਕਤ ਅਸੀਂ ਕੋਈ ਸੰਗੀਤ ਜਾਂ ਕੋਈ ਮਿਊਜ਼ਿਕ ਜਾਂ ਧਾਰਮਿਕ ਸੁਣਨਾ ਤਾਂ ਇਸ ਦੇ ਵਿੱਚ ਇਹ ਦਿੱਤਾ ਗਿਆ ਹੈ। ਵਿੰਡੋਜ਼ ਦੇ ਵਿੱਚ ਔਰ ਮਾਡੂਲਰ ਇਹ ਕਿਚਨ ਇਸ ਦੇ ਵਿੱਚ ਦਿੱਤੀ ਗਈ ਹੈ। ਸਾਊਂਡ ਪ੍ਰੂਫ ਇਸ ਦੇ ਵਿੱਚ ਸਿੰਕ ਔਰ ਨਾਲ ਹੀ ਇਸ ਦੇ ਵਿੱਚ ਜੋ ਦੋ ਪੈਰਲਲ ਰੂਮ ਹੈ। ਤਾਂ ਇਹ ਫਸਟ ਇਸ ਦਾ ਬੈੱਡਰੂਮ ਆ ਜਾਂਦਾ। ਇਸ ਦੇ ਵਿੱਚ ਵਿਟਰੀਫਾਈਡ ਟਾਈਲ ਔਰ ਉੱਪਰ ਵੀ ਇਸ ਦੇ ਵਿੱਚ ਸੀਲਿੰਗ ਦਾ ਡਿਜ਼ਾਈਨ, ਪਿੱਛੇ ਦੀਵਾਰ ਤੇ ਡਿਜ਼ਾਈਨ, UPVC window, ਇਸ ਦੇ ਨਾਲ ਹੀ ਵਾਰਡਰੋਬ ਵੀ ਇੱਧਰ ਵਾਈਟ ਕਲਰ ਦੇ। ਇਸ ਦੀ ਬੈਕ ਵਾਲੀ ਇਹ ਬਾਲਕੋਨੀ, ਇਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਸਪੇਸ ਬਹੁਤ ਵਧੀਆ, ਵਾਸ਼ਿੰਗ ਮਸ਼ੀਨ ਵੀ ਲੱਗ ਸਕਦੀ ਹੈ ਔਰ AC ਦੀ ਵਾਇਰਿੰਗ ਬਾਹਰ ਤੋਂ ਔਰ ਗੈਪ ਜੋ ਵਾਲ ਟੂ ਵਾਲ ਗੈਪ 25 ਫੁੱਟ ਦਾ ਦਿੱਤਾ ਗਿਆ ਤੇ ਇਸ ਦੇ ਵਿੱਚ ਇਹ ਗਾਰਡਨ ਏਰੀਆ ਹੀ ਸਾਰਾ ਦਿੱਤਾ ਜਾਏਗਾ। ਔਰ ਇੱਧਰ ਸਾਹਮਣੇ ਇਹ 30 ਫੁੱਟ ਦਾ ਰੋਡ ਔਰ ਸਾਹਮਣੇ ਉਸ ਤੋਂ 100 ਫੁੱਟ ਦਾ ਰੋਡ ਤੇ ਬਹੁਤ ਹੀ ਵਧੀਆ ਇਹ ਗੇਟਡ ਟਾਊਨਸ਼ਿਪ, ਗੇਟਡ ਸੁਸਾਇਟੀ ਬਣਨ ਜਾ ਰਹੀ ਹੈ, ਜਿਸ ਦੇ ਵਿੱਚ ਸਾਰਾ ਹੀ ਕੰਮ ਇਲੈਕਟ੍ਰਿਸਿਟੀ ਵਰਕ ਔਰ ਇਸ ਦੇ ਨਾਲ ਵਾਇਰਿੰਗ ਦਾ ਵਰਕ ਬਹੁਤ ਹੀ ਵਧੀਆ ਬ੍ਰਾਂਡਡ ਇਹ ਸਾਰਾ ਕੀਤਾ ਗਿਆ। ਜਿਸ ਦੇ ਵਿੱਚ ਇਹ ਸੈਕਿੰਡ ਸਾਡਾ ਬੈੱਡਰੂਮ ਆ ਜਾਂਦਾ, ਜਿਸ ਦੇ ਨਾਲ ਵਾਸ਼ਰੂਮ ਅਟੈਚ ਵੀ ਹੈ ਔਰ ਨਾਲ ਡਰਾਇੰਗ ਡਾਈਨਿੰਗ ਏਰੀਆ ਦੇ ਨਾਲ ਕਾਮਨ ਵਾਸ਼ਰੂਮ ਵੀ ਦਿੱਤਾ ਗਿਆ ਹੈ। ਵਾਰਡਰੋਬ, ਪਿੱਛੇ ਦੀਵਾਰ ਤੇ ਵਰਕ ਔਰ ਇਹ ਵਾਸ਼ਰੂਮ ਦੇ ਵਿੱਚ ਵੀ ਸਾਰਾ ਟਾਈਲ ਵਰਕ ਔਰ ਸੈਨਟਰੀ ਦਾ ਵਰਕ। ਇੱਧਰ ਇਹ ਡਾਈਨਿੰਗ ਏਰੀਆ ਦੇ ਨਾਲ ਵੀ ਇਸ ਨੂੰ ਕਾਮਨ ਵੀ ਕੀਤਾ ਗਿਆ। ਥਰਡ ਸਾਡਾ ਇਹ ਬੈੱਡਰੂਮ ਆ ਜਾਂਦਾ, ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਬੈੱਡ ਲੱਗਣ ਤੋਂ ਬਾਅਦ ਸਪੇਸ ਹੈ, ਪਿੱਛੇ ਵਾਲ ਤੇ ਡਿਜ਼ਾਈਨ ਔਰ ਵਾਰਡਰੋਬਸ, ਨਾਲ ਹੀ ਇਸ ਦੇ ਵਿੱਚ ਇਹ ਵੀ ਵਾਸ਼ਰੂਮ ਇਸ ਦੇ ਵਿੱਚ ਅਟੈਚ, ਜਿਸ ਦੇ ਵਿੱਚ ਸਾਰੀ ਬ੍ਰਾਂਡਡ ਜੋ ਜੈਗੁਆਰ ਕੰਪਨੀ ਦੇ ਇਸ ਦੇ ਵਿੱਚ ਫਿਟਿੰਗ ਔਰ ਵਾਲ ਟੂ ਵਾਲ ਸਾਰੀ ਟਾਈਲ ਇਸ ਦੇ ਵਿੱਚ। ਸਾਹਮਣੇ ਇਸ ਦੇ ਵਿੱਚ ਫਰੰਟ ਬਾਲਕੋਨੀ, ਇਹ ਵੀ ਸਪੇਸੀਅਸ ਇਸ ਦੇ ਵਿੱਚ ਦਿੱਤੀ ਗਈ ਹੈ। ਤਾਂ ਬਹੁਤ ਹੀ ਵਧੀਆ ਇਹ ਲਗਜ਼ਰੀ ਫਲੈਟ ਸਾਰਾ ਅੱਜ ਤੁਹਾਨੂੰ ਦਿਖਾਇਆ, ਜਿਸ ਦੇ ਵਿੱਚ 150 ਗਜ ਇਸ ਦਾ ਸਾਈਜ਼ ਹੈ, ਤਿੰਨ ਬੈੱਡਰੂਮ, ਦੋ ਵਾਸ਼ਰੂਮ।
S+3 ਦਾ ਇਹ ਕਨਸੈਪਟ, ਜੋ ਕਿ ਲਿਫਟ ਵਿਦ ਇੰਸਟਾਲ ਹੈ ਇਸ ਦੇ ਵਿੱਚ। ਇਹ ਟੂ ਸਾਈਡ ਓਪਨ 150 ਗਜ ਦਾ 3 BHK ਦਾ ਫਲੈਟ ਤੁਹਾਨੂੰ ਦਿਖਾਇਆ ਹੈ, ਜਿਸ ਦੇ ਵਿੱਚ 30 ਤੋਂ 35 ਫੁੱਟ ਦਾ ਸਾਹਮਣੇ ਰੋਡ ਹੈ, ਉਸ ਤੋਂ ਅੱਗੇ 100 ਫੁੱਟ ਦਾ ਰੋਡ ਹੈ। ਮੇਨ 200 ਫੁੱਟ ਰੋਡ ਤੋਂ ਇਹ ਕੋਈ 400 ਮੀਟਰ ਅੰਦਰ ਪ੍ਰੋਜੈਕਟ ਹੈ। ਬਹੁਤ ਹੀ ਵਧੀਆ ਕਨੈਕਟੀਵਿਟੀ ਦੇ ਨਾਲ ਲਗਜ਼ਰੀ ਸੈਗਮੈਂਟ ਦੇ ਵਿੱਚ ਇਹ ਫਲੈਟ ਤੁਹਾਨੂੰ ਦਿਖਾਇਆ ਹੈ, ਜਿਸ ਦਾ ਆਸਕਿੰਗ ਪ੍ਰਾਈਸ 61.90 ਹੈ। 61,90,000 ਤੋਂ ਸਟਾਰਟਿੰਗ ਪ੍ਰਾਈਸ ਹੈ। ਆਸ-ਪਾਸ ਸਾਰੇ ਘਰ ਬਣ ਰਹੇ ਹੈ, ਹੋਰ ਡਿਵੈਲਪਮੈਂਟ ਇਸ ਦੇ ਵਿੱਚ ਹੋ ਰਹੀ ਹੈ। ਜਿਸ ਤਰ੍ਹਾਂ ਮਾਰਕੀਟ ਹੀ ਸੁਸਾਇਟੀ ਦੇ ਸਾਹਮਣੇ ਜੋ ਦਿਖਾਈ ਹੈ, ਤਾਂ ਮਾਰਕੀਟ ਇਸ ਦੇ ਵਿੱਚ ਅੰਦਰ ਹੀ ਦਿੱਤੀ ਜਾ ਰਹੀ ਹੈ। ਔਰ ਰੋਡ ਜੋ ਮੇਨ 200 ਫੁੱਟ ਰੋਡ ਤੋਂ ਇੱਕ ਫੇਮਸ ਸਕੂਲ ਵੀ ਨਜ਼ਦੀਕ ਹੈ, ਪਾਰਕ, ਜਿਮ ਔਰ ਇਸ ਦੇ ਵਿੱਚ ਜੋ ਅੰਦਰ ਸਾਰਾ ਟਰੈਕ ਵਾਕ ਕਰਨ ਵਾਸਤੇ ਔਰ ਪਾਰਕ ਸਾਰਾ ਇਸ ਦੇ ਵਿੱਚ ਦਿੱਤੇ ਗਏ ਹੈ। ਬਹੁਤ ਹੀ ਵਧੀਆ ਸੁਸਾਇਟੀ ਇਹ ਗੇਟਡ ਬਣਨ ਜਾ ਰਹੀ ਹੈ, ਜਿਸ ਦੇ ਵਿੱਚ ਇਹ 3 BHK ਦਾ ਟੂ ਸਾਈਡ ਓਪਨ ਦਾ ਫਲੈਟ ਤੁਹਾਨੂੰ ਅੱਜ ਦਿਖਾਇਆ। ਦੇਖਣ ਲਈ ਤੁਸੀਂ ਇਸ ਨੂੰ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਜੋ ਕਿ ਦਿੱਤੇ ਹੋਏ ਨੰਬਰ ਸਕਰੀਨ ਤੇ ਦਿੱਤੇ ਹੋਏ ਹੈ। ਤਾਂ ਆਉਣ ਵਾਲੇ ਸਮੇਂ 'ਚ ਹੋਰ ਇਸੇ ਤਰ੍ਹਾਂ ਹੀ ਲਗਜ਼ਰੀ ਫਲੈਟਸ, ਕੋਠੀਆਂ, ਇੰਡੀਪੈਂਡੈਂਟ ਫਲੋਰ ਲੈ ਕੇ ਪੇਸ਼ ਹੁੰਦੇ ਰਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।